ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਦੀ ਮੁਹਿੰਮ ਦੇ ਤਹਿਤ ਲੁਧਿਆਣਾ ਦੇ ਪਿੰਡ ਸੁਧਾਰ ਵਿਖੇ ਯੁਵਾ ਪੀੜੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ 9ਵੀਂ ਪੁਰਸ਼ ਤੇ ਮਹਿਲਾ ਰੋਕਬਾਲ ਚੈਂਪੀਅਨਸ਼ਿਪ ਕਰਵਾਈ ਗਈ ਜਿਸ ਵਿੱਚ ਪੰਜਾਬ ਦੀਆਂ ਟੀਮਾਂ ਨੇ ਭਾਗ ਲਿਆ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਯੁਵਾ ਪੀੜੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਸਾਡੀ ਸਮੁੱਚੀ ਰੋਕਬਾਲ ਐਸੋਸੀਏਸ਼ਨ ਦੁਆਰਾ ਟੀਮ ਲਗਾਤਾਰ ਉਪਰਾਲੇ ਕਰ ਰਹੀ ਹੈ ਜਿਸ ਦੇ ਤਹਿਤ ਇਹ ਸਾਡੀ 9ਵੀਂ ਚੈਂਪੀਅਨਸ਼ਿਪ ਹੈ ਅਤੇ ਅਸੀਂ ਯੁਵਾ ਪੀੜੀ ਨੂੰ ਅਪੀਲ ਕਰਦੇ ਹਾਂ ਕਿ ਉਹ ਨਸ਼ਾ ਤੋਂ ਦੂਰ ਰਹਿ ਕੇ ਸਪੋਰਟਸ ਦੇ ਕਿਸੇ ਖੇਤਰ ਦੇ ਵਿੱਚ ਭਾਗ ਲੈਣ ਆਪਣੇ ਮਾਤਾ-ਪਿਤਾ ਤੇ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰਨ ਹਕਮਲ ਚੈਂਪੀਅਨਸ਼ਿਪ اور 6th ਵਿਕਸ ਨੈਸ਼ਨਲ ਚੈਂਪੀਅਨਸ਼ਿਪ ਜੋ ہمارے ਲੁਧਿਆਣਾ ਵਿੱਚ ਹੋ ਰਹੀ ਹੈ ਇਹ 11 ਸੇ ਔਰ 13 ਤੱਕ ਚਲੇਗੀ हमारे यहाँ पर 20 स्टेट पार्टिसिपेट कर रहे हैं जिसमें लगभग चालीस से बयालीस टीम हमारी फाइनल टूर्नामेंट में पार्टी मैं जनरल सेक्रेटरी दिनेश राठौर आज हमारे बीच सरदार इकबाल सिंगल आईपीएस पी आई, आई रिटायर और मुख्य अतिथि के रूप में उनके साथ हरबंत सिंह कारो कर्नल हरवंत सिंह कालोजी जसवंत सिंह छापा जी डॉक्टर इंद्रजीत टिंगा जी तरणजीत सिंह निमाणा जी हमारे बीच भी विशेष तौर तो पे आज मुख्य अतिथि के रूप में उपस्थित हुए इन्होंने बच्चों को यहाँ के आशीर्वाद दिया जो कि हमारी बॉल नेशनल टीम जो हो रही है नेशनल चैम्पियनशिप हो रही है उसके लक्ष्य में यहाँ जो आज दूसरा दिन है गेमों का और जब हमारा फाइनल है वो तो आज बच्चों को हौसला दिख रहा है वो इन्हीं लोगों के आशीर्वाद से इन्हीं लोगों के सहयोग से आज हमारा स्पोर्ट्स जो है बहुत आगे बढ़ रहा है ऐसे ही हमारे दिन दोगुनी रात चौगनी होती रहेगी अगर हमारे साथ आईजी जैसे छप्पा जी जैसे और इंद्रजीत राजा से लोग हमारे साथ जुड़ेंगे और हमारे जो बीच विशेष तौर और माना जी भी आए हैं और ਇੱਕ ਟੀਮ ہماری ਜੋ ਹੈ ਨਿਸ਼ਕਾਮ ਆਸ਼ਰਮ ਸੇ ਰਾਜਾ ਸ਼ਹੀ ਜੀ ਮੁੰਜਾਲ ਜੀ ਇਹਨਾਂ ਨੇ ਵੀ ਆ ਕੇ یہاں ਬੱਚੋ ਨੂੰ ਆਸ਼ੀਰਵਾਦ ਦਿਆ ਐਸੇ ਹੀ ਸਹਿਯੋਗ ਸੇ ਹਮਾਰੇ ਵਿੱਚ ਐਸਪੀ जगजीत सिंह जल्ला जी जो फर्स्ट इंडिया के इंडिया के नहीं फर्स्ट पंजाब के प्लेयर है जिनको अजनवाड़ रोहिंग में मिला है वो एक ऐसे प्लेयर है जिनकी बदौलत आज हमारे गेम जो है ऊपर तक पहुंचेगी और उनकी कोशिश भी यही है क्योंकि बच्चों को उनको खाना पीना सब उनका प्रबंध है सो तो मैं उन ऐसे शख्स का ऐसे लोगों का मैं धन्यवाद ही हूँ जो हमारे रॉक बॉल को सपोर्ट करते हैं और क्योंकि स्पोर्ट करना भी बनता है अगर बच्चों को हमें ਅਗੇ ਬਣਾਣਾ ਹੈ ਨਸ਼ੇ ਸੇ ਦੂਰ ਰੱਖਣਾ ਹੈ ਤੋਂ ਐਸੇ ਲੋਕੋ ਕੇ ਹਮਾਰੇ ਵਿੱਚ ਸਹੀ ਹੋ ਗਿਆ ਸੂ ਸਭੀ ਦਾ ਧੰਨਵਾਦ ਸੁਨਾਰ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਕਾਲਜ ਆ ਜਿਹੜਾ ਉਹਦੇ ਵਿੱਚ ਨਹੀਂ ਕਿ ਸ਼ਮਸ਼ੀਰ ਸਿੰਘ ਸਟੇਡੀਅਮ ਦੇ ਵਿੱਚ ਅੱਜ ਇਹ ਰੌਕਬਾਲ ਦਾ ਜਿਹੜਾ ਨੌਵਾਂ ਚੈਂਪੀਅਨਸ਼ਿਪ ਆ ਆਲ ਇੰਡੀਆ ਦੀਆਂ ਤਕਰੀਬਨ 18-20 ਸਟੇਟਾਂ ਇੱਥੇ ਆਈਆਂ ਨੇ ਜਿਵੇਂ ਮਹਾਰਾਸ਼ਟਰ ਛਤੀਸਗੜ੍ਹ ਮਧ ਪ੍ਰਦੇਸ਼ ਹਿਮਾਚਲਾ ਸਾਡੇ ਨਾਲ ਲੱਗਦੇ ਹਰਿਆਣਾ ਬਾਕੀ ਸਟੇਟਾਂ ਵੀ ਇੱਥੇ ਪਹੁੰਚੀਆਂ ਪਰ ਤੁਹਾਨੂੰ ਦੱਸਣੀ ਵਾਲੀ ਗੱਲ ਇਹ ਆ ਵੀ ਉਦੇ ਵਿੱਚ ਜਿਹੜੀਆਂ ਟੀਮਾਂ ਦਾ ਐਂਡ ਇੱਕ ਟੀਮ ਅਖੀਰਲੀ ਜਿੱਤੂਗੀ ਉਹਨੇ ਪੂਰੇ ਉਹ ਨੈਸ਼ਨਲ ਕਹਾ ਅਲੰਪਿਕ ਤੱਕ ਉਹ ਟੀਮ ਨੇ ਜਾਣਾ ਇਸ ਧਰਤੀ ਨੂੰ ਮਾਣ ਹੈ ਇਸ ਗੱਲ ਦਾ ਵੀ ਜਿਹੜੀ ਵੀ ਜਿੱਤ ਕੇ ਜਾਊਗੀ ਉਹ ਇੱਕੋ ਟੀਮ ਉਹ ਪੂਰੇ ਅਲੰਪਿਕ ਲਈ ਜਾਊਗੀ ਦੂਸਰਾ ਅੱਜ ਸਰਦਾਰ ਇਕਬਾਲ ਸਿੰਘ ਗਿਲਸਾਭਾਈ ਜੀ ਸਾਹਿਬ ਸਨਾਰਿੰਦਰ ਸਿੰਘ ਢਿੰਗਰਾ ਸਾਹਿਬ ਨਮਾਣਾ ਜੀ ਤਰਨਜੀਤ ਸਿੰਘ ਜੀ ਡਾਕਟਰ ਢੱਲੋਂ ਸਾਹਿਬ ਗਣੇਸ਼ ਰਖਾਓ ਐਸਪੀ ਧਰਮਵੀਰ ਸਿੰਘ ਜੀ ਇਹ ਸਾਰੇ ਬੜੇ ਜੋਰ ਸ਼ੋਰ ਨਾਲ ਲੱਗੇ ਹੋਏ ਨੇ ਬੱਚਿਆਂ ਦੀ ਹੌਸਲਾ ਲਈ ਕਰ ਤੇ ਸਾਨੂੰ ਖੁਸ਼ੀ ਹੈ ਕਿ ਸਾਡੇ ਇਲਾਕੇ 'ਚ ਇਹ ਜਿਹੜਾ ਹੋ ਰਿਹਾ ਦਾ ਟੂਰਨਾਮੈਂਟ ਬਹੁਤ ਉਤਸ਼ਾਹ ਗੱਲ ਨੂੰ